ਹੈਲੋ ਦੋਸਤੋ, ਮੈਂ ਡਾਕਟਰ ਮਨਜੀਤ ਬੈਂਸ ਮਲੇਰਕੋਟਲਾ, ਫੂਡ ਇਲੈਕਟ੍ਰੋ ਹੈਲਥ ਕੇਅਰ ਤੋਂ। ਸਤਿ ਸ਼੍ਰੀ ਅਕਾਲ, ਨਮਸਤੇ ਦੋਸਤੋ। ਅੱਜ ਆਪਾਂ ਤੁਹਾਡੇ ਨਾਲ ਇਲੈਕਟ੍ਰੋ ਹੋਮਿਓਪੈਥੀ ਸੰਬੰਧਿਤ ਗੱਲ ਕਰਦੇ ਹਾਂ ਕਿ ਇਲੈਕਟ੍ਰੋ ਹੋਮਿਓਪੈਥੀ ਕੀ ਚੀਜ਼ ਆ, ਇਹ ਕਿਹੋ ਜਿਹਾ ਸਿਸਟਮ ਆ, ਇਹਦੇ ਨਾਲ ਕਿਸ ਤਰ੍ਹਾਂ ਅਸੀਂ ਬਿਮਾਰੀਆਂ ਠੀਕ ਕਰਦੇ ਹਾਂ ਤੇ ਇਹ ਇਲੈਕਟ੍ਰੋਹੋਮਿਓਪੈਥੀ ਕਿਸ ਤਰ੍ਹਾਂ ਇਹਦੀਆਂ ਦਵਾਈਆਂ ਕੰਮ ਕਰਦੀਆਂ ਨੇ। ਚੱਲਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਕਿ ਸਾਡਾ ਜਿਹੜਾ ਅੱਜ ਦਾ ਵਾਤਾਵਰਨ ਆ, ਉਹ ਪੂਰਾ ਪੋਲਿਊਟ ਹੋ ਚੁੱਕਿਆ, ਪੋਲਿਊਸ਼ਨ ਦੇ ਨਾਲ ਭਰਿਆ ਪਿਆ ਹੈਗਾ ਤੇ ਸਾਡਾ ਜਿਹੜਾ ਖਾਣ ਪਾਣ ਆ, ਉਹ ਵੀ ਸਹੀ ਨਹੀਂ ਹੈਗਾ, ਉਹ ਵੀ ਪੋਲਿਊਸ਼ਨ ਦੇ ਨਾਲ ਭਰਿਆ ਪਿਆ। ਤੇ ਅੱਜ ਦਾ ਜਿਹੜਾ ਯੁੱਗ ਹੈਗਾ, ਉਹਦੇ ਵਿੱਚ ਜਿਹੜੇ ਲੋਕ ਨੇ ਫਾਸਟ ਫੂਡ ਦੇ ਉੱਤੇ ਜ਼ਿਆਦਾ ਨਿਰਭਰ ਹੋ ਚੁੱਕੇ ਨੇ। ਜਿਸ ਤਰ੍ਹਾਂ ਕਹਿ ਲਓ ਆਪਣੇ ਬਰਗਰ, ਪੀਜ਼ਾ, ਪਾਸਤਾ ਤੇ ਹੋਰ ਜਿਹੜੀਆਂ ਇੱਦਾਂ ਦੀਆਂ ਫਾਸਟ ਫੂਡ ਜਿਹੜੀਆਂ ਚੀਜ਼ਾਂ ਨੇ, ਉਹ ਜ਼ਿਆਦਾ ਇਸਤੇਮਾਲ ਕਰਦੇ ਨੇ ਤੇ ਸਾਡਾ ਜਿਹੜਾ ਖਾਣ ਪਾਣ ਆ, ਉਹ ਵੀ ਸਹੀ ਨਹੀਂ ਹੈਗਾ। ਜਿਸ ਤਰ੍ਹਾਂ ਕਹਿ ਲਓ ਫਲ, ਸਬਜ਼ੀਆਂ, ਦੁੱਧ, ਉਹ ਵੀ ਸਮਝ ਲਓ ਉਹਦੇ ਵਿੱਚ ਵੀ ਕਾਫੀ ਪੈਸਟੀਸਾਈਡ ਵਗੈਰਾ ਜਿਹੜੇ ਆਉਂਦੇ ਨੇ, ਕਿਉਂਕਿ ਉਹਨਾਂ ਦੇ ਉੱਪਰ ਫਰੂਟ ਤੇ ਸਬਜ਼ੀਆਂ ਉੱਤੇ ਕਾਫੀ ਹੱਦ ਤੱਕ ਜਿਹੜੀਆਂ ਪੈਸਟੀਸਾਈਡ ਆ ਛਿੜਕੇ ਜਾਂਦੇ ਨੇ ਤੇ ਦੁੱਧ ਵੀ ਬਹੁਤ ਸਾਰਾ ਨਕਲੀ ਆ ਰਿਹਾ। ਤੇ ਸਾਡਾ ਜਿਹੜਾ ਖਾਣ ਪੀਣ ਆ, ਉਹ ਪੂਰੀ ਤਰ੍ਹਾਂ ਉਹ ਪੋਲਿਊਸ਼ਨ ਦੇ ਰਹਿਤ ਨਹੀਂ ਹੈਗਾ, ਟੌਕਸਿਨਾਂ ਨਾਲ ਭਰਿਆ ਪਿਆ। ਅਸੀਂ ਇੱਦਾਂ ਦਾ ਖਾਣਾ ਖਾਂਦਿਆਂ ਹੋਏ ਸਾਡਾ ਜਿਹੜਾ ਬਾਡੀ ਹੈਗੀ ਆ, ਉਹਦੇ ਵਿੱਚ ਬਹੁਤ ਸਾਰੀ ਬਾਡੀ ਦੇ ਅੰਦਰ ਟੌਕਸਿਨ ਆਉਂਦੇ ਨੇ ਤੇ ਇਹਨਾਂ ਟੌਕਸਿਨਾਂ ਦੇ ਨਾਲ ਸਾਡੀ ਬਾਡੀ ਨੂੰ ਬਹੁਤ ਸਾਰੇ ਰੋਗ ਲੱਗਦੇ ਨੇ, ਵੱਡੇ ਵੱਡੇ ਰੋਗ ਲੱਗਦੇ ਨੇ। ਜਿਸ ਤਰ੍ਹਾਂ ਕਹਿ ਲਓ ਕੈਂਸਰ ਵਰਗੀਆਂ ਅੱਜ ਕੱਲ੍ਹ ਬਹੁਤ ਬਿਮਾਰੀਆਂ ਦੇਖਣ ਨੂੰ ਮਿਲਦੀਆਂ ਨੇ। ਲੀਵਰ ਦੇ ਨਾਲ ਸੰਬੰਧਿਤ, ਕਿਡਨੀ ਸੰਬੰਧਿਤ, ਪੇਟ ਦੇ ਸੰਬੰਧਿਤ ਬਹੁਤ ਸਾਰੇ ਰੋਗ ਜਿਹੜੇ ਅੱਜ ਕੱਲ੍ਹ ਦੇਖਣ ਨੂੰ ਮਿਲਦੇ ਨੇ ਤੇ ਹਾਈ ਬੀਪੀ ਤੇ ਸ਼ੂਗਰ, ਡਾਇਬਟਿਕ ਜਿਹੜੇ ਆ, ਇਹ ਆਮ ਹੀ ਦੇਖਣ ਨੂੰ ਮਿਲਦੇ ਨੇ, ਕਿਉਂਕਿ ਸਾਡਾ ਜਿਹੜਾ ਖਾਣਾ ਹੈਗਾ ਉਹ ਪੂਰਾ ਸ਼ੁੱਧ ਨਹੀਂ ਹੈਗਾ। ਖਾਣਾ ਸ਼ੁੱਧ ਨਾ ਹੋਣ ਕਰਕੇ ਅਸੀਂ ਬਿਮਾਰੀਆਂ ਨਾਲ, ਬਹੁਤ ਸਾਰੀਆਂ ਬਿਮਾਰੀਆਂ ਨਾਲ ਘਿਰ ਰਹੇ ਹਾਂ। ਜਿਸ ਤਰ੍ਹਾਂ ਬਿਮਾਰੀਆਂ ਲੱਗ ਰਹੀਆਂ ਨੇ ਬਾਡੀ ਦੇ ਅੰਦਰ ਤੇ ਸਾਡਾ ਖੂਨ ਜਿਹੜਾ ਉਹ ਦੂਸ਼ਿਤ ਹੁੰਦਾ। ਦੋਸਤੋ, ਸਾਡੇ ਸਰੀਰ ਦੇ ਵਿੱਚ ਦੋ ਤਰ੍ਹਾਂ ਦਾ ਪਦਾਰਥ ਚੱਲਦਾ, ਜਿਹਨੂੰ ਅਸੀਂ ਲਿੰਫ ਤੇ ਬਲੱਡ ਕਹਿੰਦੇ ਹਾਂ ਤੇ ਪੰਜਾਬੀ ਚ ਕਹਿ ਲਓ ਲਾਲ ਖੂਨ ਤੇ ਚਿੱਟਾ ਖੂਨ। ਜਦੋਂ ਸਾਡਾ ਖਾਣ ਪਾਣ ਜਿਹੜਾ ਨਾ ਸਹੀ ਹੋਣ ਕਰਕੇ ਇਹ ਜਦੋਂ ਅਸੀਂ ਖਾਂਦੇ ਹਾਂ ਤਾਂ ਇਹ ਜਿਹੜੇ ਟੌਕਸਿਨ ਆ ਖਾਣੇ ਦੇ ਵਿੱਚੋਂ ਖੂਨ ਦੇ ਅੰਦਰ ਜਾਂਦੇ ਨੇ, ਲਿੰਫ ਤੇ ਬਲੱਡ ਦੇ ਅੰਦਰ ਜਾਂਦੇ ਨੇ, ਤਾਂ ਇਹਦੇ ਅੰਦਰ ਟੌਕਸਿਨ ਪੈਦਾ ਹੋ ਜਾਂਦੇ ਨੇ, ਜਿਹਦੇ ਕਾਰਨ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਘਾਤਕ ਤੋਂ ਘਾਤਕ ਬਿਮਾਰੀਆਂ ਲੱਗਦੀਆਂ ਨੇ। ਲਿੰਫ ਸੰਬੰਧਿਤ ਬਹੁਤ ਸਾਰੇ ਰੋਗ ਨੇ, ਬਲੱਡ ਸੰਬੰਧਿਤ ਬਹੁਤ ਸਾਰੇ ਰੋਗ ਲੱਗਦੇ ਨੇ। ਜਦੋਂ ਸਾਡਾ ਬਲੱਡ ਦੂਸ਼ਿਤ ਹੋ ਜਾਂਦਾ ਤਾਂ ਬਲੱਡ ਤੇ ਰਿਲੇਟਡ ਬਹੁਤ ਸਾਰੀਆਂ ਸਾਨੂੰ ਬਿਮਾਰੀਆਂ ਲੱਗਦੀਆਂ ਨੇ। ਜਦੋਂ ਲਿੰਫ ਦੇ ਅੰਦਰ ਟੌਕਸਿਨ ਆ ਜਾਂਦੇ ਨੇ ਤਾਂ ਲਿੰਫ ਦੇ ਸੰਬੰਧਿਤ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਮੁੱਕਦੀ ਗੱਲ ਇਹ ਆ ਕਿ ਸਾਨੂੰ ਜਿਹੜਾ ਅਸੀਂ ਖਾਣਾ ਖਾਂਦੇ ਆ, ਉਹ ਸ਼ੁੱਧ ਨਾ ਹੋਣ ਕਰਕੇ ਸਾਡੀ ਜਿਹੜੀ ਬਾਡੀ ਆ, ਉਹ ਲਗਭਗ ਟੌਕਸਿਨਾਂ ਨਾਲ ਭਰੀ ਪਈ ਹੈ, ਜਿਹਦੇ ਕਰਕੇ ਸਾਨੂੰ ਬੜੇ ਘਾਤਕ ਤੋਂ ਘਾਤਕ ਰੋਗ ਲੱਗ ਰਹੇ ਨੇ। ਅੱਗੇ ਚੱਲਦੇ ਹਾਂ ਜੀ ਦੋਸਤੋ, ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਅਸੀਂ ਟੈਂਪਰਾਮੈਂਟ ਦੇ ਉੱਤੇ ਕੰਮ ਕਰਦੇ ਹਾਂ। ਇਹਦੀਆਂ ਦਵਾਈਆਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਕੰਮ ਕਰਦੀਆਂ ਨੇ। ਦੋਸਤੋ, ਅਸੀਂ ਮਰੀਜ਼ ਨੂੰ ਟੈਂਪਰਾਮੈਂਟ ਅਕੋਰਡਿੰਗ ਦੇਖਦੇ ਹਾਂ। ਸਾਡੇ ਸਿਸਟਮ ਦੇ ਅੰਦਰ ਪੰਜ ਤਰ੍ਹਾਂ ਦੇ ਟੈਂਪਰਾਮੈਂਟ ਪਾਏ ਜਾਂਦੇ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸੰਗਿਊਨ ਟੈਂਪਰਾਮੈਂਟ, ਦੂਸਰਾ ਲਿੰਫੈਟਿਕ ਟੈਂਪਰਾਮੈਂਟ, ਤੀਸਰਾ ਮਿਕਸ ਟੈਂਪਰਾਮੈਂਟ, ਚੌਥਾ ਨਰਵੀਨ ਟੈਂਪਰਾਮੈਂਟ ਤੇ ਪੰਜਵਾਂ ਵਿਲੇਜ ਟੈਂਪਰਾਮੈਂਟ। ਇਹਦੇ ਅਕੋਰਡਿੰਗ ਹੀ ਅਸੀਂ ਪੇਸ਼ੈਂਟ ਨੂੰ ਦੇਖਦੇ ਹਾਂ। ਇਹਦੇ ਅਕੋਰਡਿੰਗ ਹੀ ਅਲੱਗ-ਅਲੱਗ ਬਿਮਾਰੀਆਂ ਦੇਖਣ ਨੂੰ ਮਿਲਦੀਆਂ ਨੇ ਤੇ ਇਹਦੇ ਅਕੋਰਡਿੰਗ ਹੀ ਅਸੀਂ ਦਵਾਈ ਨੂੰ ਚੂਜ਼ ਕਰਦੇ ਹਾਂ। ਇਹਨਾਂ ਪੰਜਾਂ ਟੈਂਪਰਾਮੈਂਟ ਦੇ ਅੰਦਰ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਕਿਸ ਤਰ੍ਹਾਂ ਇਹ ਟੈਂਪਰਾਮੈਂਟ ਦੇਖਿਆ ਜਾਂਦਾ ਤੇ ਪੰਜਾਂ ਟੈਂਪਰਾਮੈਂਟਾਂ ਨੂੰ ਕਿਸ ਤਰ੍ਹਾਂ ਪੇਸ਼ੈਂਟ ਨੂੰ ਦੇਖਿਆ ਜਾਂਦਾ। ਸਭ ਤੋਂ ਪਹਿਲਾਂ ਸੰਗਿਊਨ ਜੋ ਟੈਂਪਰਾਮੈਂਟ ਹੈਗਾ।
ਉਹ ਜਿਹੜਾ ਮਰੀਜ਼ ਹੁੰਦਾ, ਉਹਦਾ ਰੰਗ ਸਾਫ਼ ਤੇ ਲਾਲ ਹੁੰਦਾ ਹੈਗਾ, ਉਹਦੇ ਲਿਪਸ ਤੇ ਜੀਭ ਲਾਲ ਹੁੰਦੀ ਆ, ਅੱਖਾਂ ਦੇ ਥੱਲੇ ਜਦੋਂ ਚੱਕ ਕੇ ਦੇਖਦੇ ਆ ਤਾਂ ਉਹ ਵੀ ਰੈੱਡ ਕਲਰ ਦੀਆਂ ਹੁੰਦੀਆਂ ਨੇ। ਤੇ ਦੂਸਰਾ, ਉਹ ਬਹੁਤ ਐਕਟਿਵ ਹੁੰਦਾ ਹੈਗਾ, ਕਈ ਵਾਰ ਹਾਈ ਬੀਪੀ ਵੀ ਦੇਖਣ ਨੂੰ ਮਿਲਦਾ। ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਅਸੀਂ ਸੰਗਿਊਨ ਟੈਂਪਰਾਮੈਂਟ ਦੇ ਅੰਦਰ ਦੇਖਦੇ ਹਾਂ। ਅੱਗੇ ਜਿਹੜਾ ਸੰਗਿਊਨ ਟੈਂਪਰਾਮੈਂਟ ਹੁੰਦਾ, ਉਹਦਾ ਲਾਲ ਰੰਗ ਜਿਹੜਾ ਫਿੱਕਾ ਫਿੱਕਾ ਹੁੰਦਾ ਹੈਗਾ, ਉਹਦੇ ਲਿਪਸ ਵੀ ਫਿੱਕੇ ਹੁੰਦੇ ਨੇ ਦੇਖਣ ਨੂੰ, ਬੁੱਲ੍ਹ ਵੀ, ਸੌਰੀ, ਆਪਣੇ ਜੀਭ ਵੀ ਤੇ ਲਿਪਸ ਵੀ, ਅੱਗੇ ਅੱਖਾਂ ਦੇ ਥੱਲੇ ਦੇਖਣ ਨੂੰ ਵੀ ਫਿੱਕਾ ਹੀ ਲੱਗਦਾ, ਉਹਦਾ ਚਿਹਰਾ ਵੀ ਫਿੱਕਾ ਹੁੰਦਾ ਹੈਗਾ, ਲਾਲ ਰੈੱਡ ਜਿਹੜਾ ਰੰਗ ਹੁੰਦਾ ਉਹ ਫਿੱਕਾ ਫਿੱਕਾ ਹੁੰਦਾ ਤੇ ਕੰਮ ਕਰਨ ਦੇ ਵਿੱਚ ਵੀ ਉਹ ਢਿੱਲਾ ਹੀ ਹੁੰਦਾ ਹੈਗਾ, ਉਹ ਐਕਟਿਵ ਨਹੀਂ ਹੁੰਦਾ ਤੇ ਉਹਦਾ ਲਗਭਗ ਜਿਹੜਾ ਬੀਪੀ ਵੀ ਉਹਦਾ ਲੋ ਹੀ ਰਹਿੰਦਾ। ਇਹਨੂੰ ਅਸੀਂ ਲਿੰਫੈਟਿਕ ਟੈਂਪਰਾਮੈਂਟ ਮੰਨਦੇ ਹਾਂ। ਅੱਗੇ ਜਿਹੜਾ ਮਿਕਸ ਟੈਂਪਰਾਮੈਂਟ ਹੈਗਾ, ਮਿਕਸ ਟੈਂਪਰਾਮੈਂਟ ਦਾ ਜਿਹੜਾ ਮਰੀਜ਼ ਹੈਗਾ, ਉਹਦੇ ਵਿੱਚ ਦੋਨੋਂ ਅਲਾਮਤਾਂ ਦੇਖਣ ਨੂੰ ਮਿਲਦੀਆਂ ਨੇ। ਉਹ ਜਿਸ ਤਰ੍ਹਾਂ ਸੰਗਿਊਨ ਟੈਂਪਰਾਮੈਂਟਾਂ ਵਾਲੀਆਂ ਵੀ ਤੇ ਲਿੰਫੈਟਿਕ ਟੈਂਪਰਾਮੈਂਟਾਂ ਵਾਲੀਆਂ ਵੀ, ਉਹ ਦੋਨੋਂ ਅਲਾਮਤਾਂ ਦੇਖਣ ਨੂੰ ਮਿਲਦੀਆਂ, ਉਹਨੂੰ ਅਸੀਂ ਮਿਕਸ ਟੈਂਪਰਾਮੈਂਟ ਕਹਿੰਦੇ ਹਾਂ। ਜਿਹੜਾ ਚੌਥਾ ਨਰਵੀਨ ਟੈਂਪਰਾਮੈਂਟ ਆ ਦੋਸਤੋ, ਉਹਦੇ ਵਿੱਚ ਕੀ ਦੇਖਣ ਨੂੰ ਮਿਲਦਾ ਤੇ ਸਾਡੀਆਂ ਜਿਹੜੀਆਂ ਬਾਹਾਂ ਦੇ ਨਾੜਾਂ ਜਿਹੜੀਆਂ ਦੇਖਣ ਨੂੰ ਤੇ ਸਰੀਰ ਦੇ ਆਪਾਂ ਜਦੋਂ ਕੱਪੜੇ ਖੁਲ੍ਹਾ ਕੇ ਦੇਖਦੇ ਹਾਂ, ਉਹਦੇ ਵਿੱਚ ਵੀ ਉਹਦੀਆਂ ਜਿਹੜੀਆਂ ਨਾੜਾਂ ਦੇਖਣ ਨੂੰ ਮਿਲਦੀਆਂ ਨੇ, ਉੱਭਰੀਆਂ ਉੱਭਰੀਆਂ ਨਾੜਾਂ ਦੇਖਣ ਨੂੰ ਮਿਲਦੀਆਂ, ਉਹਨੂੰ ਅਸੀਂ ਨਰਵੀਨ ਟੈਂਪਰਾਮੈਂਟ ਕਹਿੰਦੇ ਹਾਂ। ਅੱਗੇ ਆ ਜਾਂਦਾ ਜਿਹੜਾ ਪੰਜਵਾਂ ਬਲੂਜ਼ ਟੈਂਪਰਾਮੈਂਟ, ਉਹਦੇ ਵਿੱਚ ਸਾਡੇ ਜਿਹੜੇ ਵਾਲ ਦੇਖਣ ਨੂੰ ਕੱਕੇ ਹੁੰਦੇ ਨੇ ਤੇ ਖਰਦਰੇ ਹੁੰਦੇ ਨੇ ਤੇ ਬੋਡੀ ਵੀ ਦੇਖਣ ਨੂੰ ਜਿਹੜੀ ਆ ਉਹਦੀ ਮਤਲਬ ਫਿੱਕੀ ਫਿੱਕੀ, ਜਿਸ ਤਰ੍ਹਾਂ ਉਹਦੇ 'ਚ ਕਹਿ ਸਕਦੇ ਹਾਂ ਦੇਖਣ ਨੂੰ ਅਸਮਾਨੀ ਕਲਰ ਦੇ ਆ, ਹਲਕਾ ਹਲਕਾ ਜਿਹਾ ਜਿਹੜਾ ਉਹਦਾ ਵਾਇਲਟ ਕਲਰ ਜਿਹਾ ਦਾ ਮਤਲਬ ਲੱਗਦਾ ਹੁੰਦਾ, ਉਹਨੂੰ ਅਸੀਂ ਬਲੂਜ਼ ਟੈਂਪਰਾਮੈਂਟ ਆਖਦੇ ਹਾਂ। ਜ਼ਿਆਦਾ ਤੌਰ ਤੇ ਦੋਸਤੋ, ਸਾਨੂੰ ਤਿੰਨ ਤਰ੍ਹਾਂ ਦੇ ਮਰੀਜ਼ ਦੇਖਣ ਨੂੰ ਜ਼ਿਆਦਾ ਮਿਲਦੇ ਨੇ, ਸੰਗਿਊਨ ਤੇ ਲਿੰਫ ਤੇ ਮਿਕਸ। ਨਰਵੀਨ ਟੈਂਪਰਾਮੈਂਟ ਨੂੰ ਵੀ ਥੋੜ੍ਹੇ ਬਹੁਤੇ ਹੁੰਦੇ ਨੇ, ਬਲੂਜ਼ ਤਾਂ ਬਹੁਤ ਘੱਟ ਹੀ ਹੁੰਦੇ ਨੇ।
ਇਹ ਸੀ ਆਪਾਂ ਇਸ ਤਰ੍ਹਾਂ ਅਸੀਂ ਟੈਂਪਰਾਮੈਂਟ ਦੀ ਚੋਣ ਕਰ ਸਕਦੇ ਹਾਂ। ਜਦੋਂ ਅਸੀਂ ਟੈਂਪਰਾਮੈਂਟ ਦੀ ਚੋਣ ਕਰ ਲਈ ਤਾਂ ਸਾਨੂੰ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਮੈਡੀਸਨ ਦੀ ਸਿਲੈਕਟ ਕਰਨੀ ਜਿਹੜੀ ਬਹੁਤ ਸੌਖੀ ਹੋ ਜਾਂਦੀ ਆ, ਕਿਉਂਕਿ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਡਾਕਟਰ ਕੌਣ ਸੀ ਮੈਟੀ ਨੇ ਸੰਗਿਊਨ ਟੈਂਪਰਾਮੈਂਟ ਨਾਲ ਸੰਬੰਧਿਤ ਜਿਹੜੀਆਂ ਦਵਾਈਆਂ ਉਹ ਅਲੱਗ ਬਣਾਈਆਂ ਹੋਈਆਂ ਨੇ, ਲਿੰਫੈਟਿਕ ਦੇ ਸੰਬੰਧਿਤ ਅਲੱਗ ਬਣਾਈਆਂ ਹੋਈਆਂ ਨੇ, ਮਿਕਸ ਟੈਂਪਰਾਮੈਂਟ ਦੇ ਅਕੋਰਡਿੰਗ ਉਹ ਅਲੱਗ ਤਰ੍ਹਾਂ ਦੀਆਂ ਨੇ, ਨਰਵੀਨ ਟੈਂਪਰਾਮੈਂਟ ਦੇ ਵਿੱਚ ਅਲੱਗ ਨੇ। ਇਸ ਤਰ੍ਹਾਂ ਟੈਂਪਰਾਮੈਂਟ ਦੇ ਅਕੋਰਡਿੰਗ ਹੀ ਜਿਹੜੇ ਗਰੁੱਪ ਬਣਾ ਰੱਖੇ ਨੇ ਤੇ ਉਹਦੇ ਵਿੱਚ ਸਾਨੂੰ ਜਿਹੜੀ ਮੈਡੀਸਨ ਆ ਉਹ ਚੋਣ ਕਰਨੀ ਬੜੀ ਸੌਖੀ ਹੋ ਜਾਂਦੀ ਆ। ਇਸ ਲਈ ਅੱਗੇ ਆ ਜਾਂਦੇ ਆਪਾਂ ਦੋਸਤੋ। ਇਸ ਤਰ੍ਹਾਂ ਅਸੀਂ ਟੈਂਪਰਾਮੈਂਟ ਦੇਖ ਕੇ ਦਵਾਈਆਂ ਦੀ ਚੋਣ ਕਰਕੇ ਮਰੀਜ਼ ਨੂੰ ਦਵਾਈਆਂ ਦਿੰਦੇ ਹਾਂ ਤੇ ਇਸ ਤਰ੍ਹਾਂ ਇਹ ਦਵਾਈਆਂ ਕੰਮ ਕਰਦੀਆਂ ਨੇ। ਅੱਗੇ ਆ ਜਾਓ, ਇਹ ਜਿਹੜੀਆਂ ਦਵਾਈਆਂ ਨੇ ਪਲਾਂਟ ਬੇਸਿਸ ਨੇ, ਹਰਬਲ ਪਲਾਂਟ ਤੋਂ ਇਹ ਜਿਹੜੇ ਐਸੈਂਸ ਅਸੀਂ ਸਪੈਜਰਿਕ ਐਸੈਂਸ ਤਿਆਰ ਕਰ ਕੀਤੇ ਯੂਜ਼ ਕਰਦੇ ਹਾਂ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੈਮੀਕਲ, ਐਨੀਮਲ ਪ੍ਰੋਡਕਟ, ਪੁਆਇਜ਼ਨਾਂ ਜਿਹੜੀਆਂ ਹੁੰਦੀਆਂ ਨੇ ਉਹ ਰਹਿਤ ਕੀਤੀਆਂ ਹੁੰਦੀਆਂ ਨੇ ਦਵਾਈ ਦੇ ਵਿੱਚੋਂ, ਤੇ ਸਿਰਫ ਇਕੱਲੀ ਹਰਬਲ ਮੈਡੀਸਨ ਹੁੰਦੀ ਹੈ, ਐਸੈਂਸ ਹੁੰਦਾ, ਜਿਹਦਾ ਕੋਈ ਵੀ ਸਰੀਰ ਦੇ ਉੱਤੇ ਸਾਈਡ ਇਫੈਕਟ ਨਹੀਂ ਹੁੰਦਾ। ਇਹ ਸਾਡੀਆਂ ਦਵਾਈਆਂ ਜਿਹੜੀਆਂ ਨੇ ਲਗਭਗ ਹਰਬਲ ਪਲਾਂਟਸ ਤੋਂ ਹੀ ਤਿਆਰ ਕੀਤੀਆਂ ਜਾਂਦੀਆਂ ਨੇ। ਅੱਗੇ ਵੀਡੀਓ ਲੰਬੀ ਹੋ ਰਹੀ ਹੈ ਦੋਸਤੋ, ਅੱਜ ਦੀ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਬਾਕੀ ਤੁਹਾਡੇ ਵਾਸਤੇ ਆਪਾਂ ਹੋਰ ਵੀ ਨਵੀਆਂ ਵੀਡੀਓ ਲੈ ਕੇ ਆਵਾਂਗੇ ਜਲਦੀ ਅਲੱਗ-ਅਲੱਗ ਰੋਗਾਂ ਦੇ ਉੱਪਰ। ਤੇ ਚੱਲਦੇ ਹਾਂ ਜੀ ਆਪਾਂ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।